ਆਮ ਆਦਮੀ ਪਾਰਟੀ ਦੇ ਲਾਰੇਬਾਜ਼ ਮੁੱਖ ਮੰਤਰੀ ਦੀ ਤਰ੍ਹਾਂ ਹੁਣ ਵਾਰਡ ਨੰਬਰ ਛਿਹੱਤਰ ਤੋਂ ਕੌਂਸਲਰ ਵੀ ਉਸੇ ਰਾਹ ਤੇ ਤੁਰ ਪਏ ਹਨ, ਮੁੱਖ ਮੰਤਰੀ ਦੇ ਰਾਹਾਂ ਤੇ। ਜੀ ਹਾਂ, ਸਹੀ ਸੁਣਿਆ ਤੁਸੀਂ, ਇਹ ਕਹਿਣਾ ਹੈ ਜਲੰਧਰ ਦੇ ਨਿਊ ਸੰਤੋਖਪੁਰਾ ਨਿਵਾਸੀਆਂ ਦਾ, ਜੋ ਇੱਕ ਮਹੀਨੇ ਤੋਂ ਗੰਦੇ ਪਾਣੀ ਵਿੱਚ ਦੀ ਲੰਘਣ ਲਈ ਮਜਬੂਰ ਹਨ। ਪਰ ਇਸ ਵਾਰਡ ਦੇ ਭਾਜਪਾ ਪਾਰਟੀ ਦੇ ਨੇਤਾ ਅਤੇ ਆਮ ਆਦਮੀ ਪਾਰਟੀ ਦੇ ਜਿੱਤੇ ਹੋਏ ਕੌਂਸਲਰ ਦੀ ਆਪਸੀ ਟੱਸਲਬਾਜ਼ੀ ਕਰਕੇ ਆਮ ਲੋਕ ਪਿਸ ਰਹੇ ਹਨ ਅਤੇ ਖੱਜਲ ਖੁਆਰ ਹੋ ਰਹੇ ਹਨ। ਇੱਕ ਮਹੀਨੇ ਤੋਂ ਸੀਵਰੇਜ ਬੰਦ ਹੋਣ ਕਾਰਨ ਕੋਈ ਵੀ ਅਧਿਕਾਰੀ ਇਸ ਵੱਲ ਨਹੀਂ ਦੇ ਧਿਆਨ ਦੇ ਰਿਹਾ। ਸੀਵਰੇਜ ਦੀ ਬੰਦ ਸਮੱਸਿਆ ਸੰਬੰਧੀ ਜਦ ਵਾਰਡ ਨੰਬਰ ਛਿਹੱਤਰ ਦੇ ਕੌਂਸਲਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਸੋਮਵਾਰ ਨੂੰ ਹਰ ਹਾਲਤ ਵਿੱਚ ਉਹ ਖੁਦ ਕੋਲ ਖੜ੍ਹ ਕੇ ਕੰਮ ਕਰਵਾਉਣੇ, ਫਿਰ ਜਾ ਕੇ ਲੋਕਾਂ ਦਾ ਗੁੱਸਾ ਸ਼ਾਂਤ ਹੋਇਆ। Bureau report, Doaba Times, Sanjeev Kumar, Jalandhar.
ਆਹ ਦੇਖੋ, ਅਸੀਂ ਮੈਂ ਇੱਥੇ ਆਇਆ ਸੀਗਾ ਗੁਰੂ ਰਾਮਦਾਸ ਨਗਰ, ਇੱਥੇ ਦੀ ਇੱਕ ਵੀਡੀਓ ਬਣਦੀ ਪਈ ਆ। ਠੀਕ ਹੈ ਜੀ, ਮੈਂ ਦੱਸਦਾ ਪਿਆ ਸੀ ਵੀ ਇੱਥੇ ਜਿਹੜਾ ਸਮੱਸਿਆ ਦਾ ਹੱਲ ਨਹੀਂ ਹੋ ਰਿਹਾ।
ਹੱਲ ਨਹੀਂ, ਕੋਲ ਖੜੇ ਹੋ ਕੇ ਹੱਲ ਕਰੀਦਾ ਹੁੰਦਾ।
ਤੇ ਆ ਆ ਗਏ ਆ। ਠੀਕ ਹੈ ਜੀ, ਕੋਲ ਖੜ ਕੇ, ਠੀਕ ਹੈ।
ਇਹ ਦੱਸੋ ਲੋਕਾਂ ਨੂੰ ਤੁਹਾਡੇ ਤੋਂ ਕੰਮ ਨਹੀਂ ਹੁੰਦਾ ਪਿਆ।
ਅੱਜ ਅਸੀਂ ਸ਼ੁੱਕਰਵਾਰ ਨੂੰ, ਸ਼ੁੱਕਰਵਾਰ ਹੈ, ਮੈਂ ਵੀਡੀਓ ਬਣਾਉਂਗਾ, ਮੈਂ ਸਾਰੇ ਹੀ ਕੰਮ ਕਰੂੰਗਾ, ਮੈਂ ਵੀਡੀਓ ਬਣਾਉਂਗਾ।
ਦੱਸੋ ਲੋਕਾਂ ਨੂੰ ਵੀ ਤੋਂ ਕੰਮ ਨਹੀਂ ਹੋ ਰਿਹਾ। ਮੈਂ ਵੀਡੀਓ ਬਣਾ ਸਕਦਾ ਇਕੱਲਾ, ਦੱਸੋ ਉਹਨੂੰ। ਕੱਲੀ ਵੀਡੀਓ ਨਾ ਨਾ ਬਣਾਓ, ਆ ਲੋਕਾਂ ਨੂੰ ਕੰਮ ਕਰਕੇ ਦਿਖਾਓ ਕਿ ਪੱਲੇ ਨਹੀਂ ਕੋਈ।
ਕੰਮ ਉਹ ਉਹ ਪੱਲੇ ਤੇ ਯਾਰ ਤੂੰ ਕਰਨਾ, ਮੈਂ ਥੋੜੀ ਕਰਨਾ।
ਦੱਸੋ ਮੇਰੇ ਪੱਲੇ ਨਹੀਂ ਕੁਛ ਹੈਗਾ, ਦੱਸੋ ਲੋਕਾਂ ਨੂੰ। ਹੱਥ ਕਰ ਫੇਰ, ਮੈਂ ਤਾਂ ਕਰਦਾ ਪਿਆ ਕੰਮ, ਤੂੰ ਕਰਨਾ ਕੋਈ ਨਹੀਂ, ਉੱਥੇ ਆ ਕੇ ਵੀਡੀਓ ਬਣਾ ਲੈ ਪੈਣਾ।
ਪੱਲੇ ਮੇਰਾ ਥੋੜੀ ਕੰਮ ਆ। ਪੱਲੇ ਪੱਲੇ ਕੰਮ ਕਰ, ਪੱਲੇ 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 ਕੰਮ ਕੰਮ ਕਰਨੇ ਕੌਂਸਲਰ ਨੇ।
ਬੰਦਿਆਂ ਵਾਲੇ ਕੰਮ ਕਰ ਕੋਈ। ਉਹ ਕੋਈ ਕੰਮ ਕਰਨ ਤਾਂ ਮੈਂ ਕਰੀ ਜਾਂਦਾ।
ਅਸੀਂ ਤਾਂ ਗੱਲ ਦੱਸਣੀ ਆ ਵੀ ਕੰਮ ਨਹੀਂ ਹੋਣਾ, ਕੰਮ ਕੌਂਸਲਰ ਨੇ ਕਰਨੇ ਆ।
ਮੈਂ ਸਾਰਾ ਵਾਰਡ ਦੇਖਦਾ, ਤੂੰ ਤਾਂ ਇੱਥੇ ਆ ਕੇ ਇੱਕ ਵੀਡੀਓ ਬਣਾਈ, ਰੋਟੀ ਖਾ ਕੇ ਚਲੇ ਗਿਆ।
ਹੁਣ ਮੈਂ ਇਹੀ ਗੱਲ ਕਰਦਾ ਪਿਆ ਜੀ ਤੁਹਾਡੇ ਨਾਲ, ਇਹ ਐਵੇਂ ਨਹੀਂ ਟਿਕਟਾਂ ਕੱਟੀਆਂ ਜਾਂਦੀਆਂ, ਕਿਸੇ ਗੱਲ ਤੋਂ ਹੀ ਟਿਕਟਾਂ ਕੱਟੀਆਂ ਜਾਂਦੀਆਂ, ਠੀਕ ਹੈ ਨਾ?
ਟਿਕਟਾਂ ਕੱਟੀਆਂ ਆ ਜਿਹੜੇ ਫਨਾਲ ਦੇ ਘਪਲੇ ਕੀਤੇ ਦੱਸ ਨਾ ਵਿੱਚ ਉਹਦੇ।
ਇਸੇ ਇਸੇ ਹੀ ਗੱਲਾਂ ਦੇ ਵਿੱਚ, ਇਹੀ ਇਹੀ ਗੱਲਾਂ ਦੇ ਇਹੀ ਇਹੀ ਗੱਲਾਂ ਦੇ ਕਾਰਨ ਨਾ ਪਾਰਟੀਆਂ ਟਿਕਟਾਂ ਕੱਟਦੀਆਂ।
ਨੀਵੀਂ ਬਾਦੀ ਮੈਂ ਕਿੰਨੇ ਦੇ ਪਰਚੇ ਕਰਾਏ, ਕੋਈ ਲੋਕਾਂ ਨੇ ਕਿੰਨੇ ਤੇ ਪਰਚੇ ਕਰਾਏ ਦੱਸ। ਸਾਰੇ ਟਿਕਟਾਂ ਕੱਟਦੀਆਂ ਉੱਤੇ, ਉਹ ਬੰਦਿਆਂ ਵਾਲੀ ਗੱਲਬਾਤ ਨਹੀਂ ਇਹਦੇ ਪੱਲੇ।
ਹੁਣ ਆਪਾਂ ਆਪਾਂ ਕੌਂਸਲਰ ਚੁਣਨਾ ਸੀ, ਆਪਾਂ ਡਬਲਿਊ ਡਬਲਿਊ ਦਾ ਭਲਵਾਨ ਚੁਣ ਲਿਆ, ਹਨਾ? ਚਲੋ।
ਕੰਮ ਕਰਕੇ ਬਾਹ ਵੀਡੀਓ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੁਹੱਲਾ ਨਿਊ ਸੰਤੋਖਪੁਰਾ ਦੇ ਵਿੱਚ ਖੜੇ ਆ, ਜਿਹੜਾ ਕਿ ਵਾਰਡ ਨੰਬਰ ਛਿਹੱਤਰ ਦੇ ਵਿੱਚ। ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਗਲੀਆਂ ਦੇ ਜਾਂ ਨਾਲੀਆਂ ਦੇ ਜੋ ਸਾਈਡ ਦੇ ਉੱਤੇ ਸੀਵਰੇਜ ਹੈ, ਇਹ ਲਗਭਗ ਜਦੋਂ ਤੋਂ ਇਲੈਕਸ਼ਨ ਹੋਇਆ ਉਸ ਤੋਂ ਤਕਰੀਬਨ ਇੱਕ ਹਫ਼ਤਾ ਪਹਿਲਾਂ ਹੀ ਇਹ ਸੀਵਰੇਜ ਰੁਕੇ ਹੋਏ ਸੀ, ਜਿਹੜੇ ਕਿ ਅੱਜ ਤੱਕ ਨਿਕਲੇ ਨਹੀਂ ਹੈਗੇ। ਮੁਹੱਲਾ ਵਾਸੀ ਇੰਨੇ ਪਰੇਸ਼ਾਨ ਹਨ, ਤੁਸੀਂ ਦੇਖ ਸਕਦੇ ਹੋ ਕਿ ਮੁਹੱਲਾ ਵਾਸੀ ਕਿਸ ਤਰ੍ਹਾਂ ਖੜੇ ਹਨ, ਕਿਉਂਕਿ ਆਮ ਤੌਰ ਦੇ ਉੱਤੇ ਮੁਹੱਲੇ ਦੇ ਵਿੱਚ ਇੱਥੇ ਗਲੀ ਦੇ ਵਿੱਚ ਨਾ ਕੋਈ ਬੱਚਾ ਖੇਡ ਸਕਦਾ ਹੈ, ਨਾ ਹੀ ਕੋਈ ਇਹ, ਹੋਰ ਤਰੀਕੇ ਦੇ ਨਾਲ ਬੈਠ ਸਕਦਾ ਹੈ। ਇੰਨੀ ਗੰਦਗੀ, ਪਰੇਸ਼ਾਨੀ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਬਿਲਕੁਲ ਦਿਖਾਉਣ ਕਿ ਕਿਸ ਤਰ੍ਹਾਂ ਸੀਵਰੇਜ ਰੁਕੇ ਹੋਏ ਹਨ। ਇਹ ਇੰਨੀ ਜ਼ਿਆਦਾ ਬੁਰੀ ਹਾਲਤ ਹੈ।
ਜਿਹੜੇ ਵੀ ਅਹ ਜਿਹਦੇ ਨਾਲ ਵੀ ਗੱਲ ਕਰਦੇ ਆ, ਸਾਰੇ ਬਸ ਲਾਰੇ ਲੱਪੇ ਲਾਈ ਜਾਂਦੇ ਆ। ਕੋਈ ਕਹਿ ਦਿੰਦਾ ਜੀ ਗੱਡੀ ਨਹੀਂ ਇੱਥੇ ਮੁਹੱਲੇ ਦੇ ਵਿੱਚ ਆਉਂਦੀ, ਕੋਈ ਕੁਛ ਕਹਿੰਦਾ ਹੈ, ਕੋਈ ਕੁਛ ਕਹਿੰਦਾ ਹੈ। ਲੇਕਿਨ ਪਰੇਸ਼ਾਨੀ ਇੰਨੀ ਜ਼ਿਆਦਾ ਹੈ ਮੁਹੱਲੇ ਦੇ ਵਿੱਚ ਕਿ ਲੇਡੀਜ਼ ਨੂੰ ਕੰਮ ਕਰਨਾ ਇੰਨਾ ਔਖਾ ਹੋ ਚੁੱਕਾ ਹੈ। ਲੇਡੀਜ਼ ਵੀ ਇਸ ਵੇਲੇ ਖੜੀਆਂ ਹਨ, ਤੁਸੀਂ ਦੇਖ ਸਕਦੇ ਹੋ ਕਿ ਘਰਾਂ ਦੇ ਵਿੱਚ ਜਿਹੜੇ ਗਟਰ ਹੈ ਉਹ ਵੀ ਬੈਕਫਲੋ ਮਾਰਨੇ ਸ਼ੁਰੂ ਕਰ ਦਿੱਤੇ ਹਨ ਉਹਨਾਂ ਨੇ ਵੀ। ਸੋ ਕਾਫੀ ਪਰੇਸ਼ਾਨੀ ਹੋਈ ਹੋਈ ਹੈ। ਤਾਂ ਅਸੀਂ ਅਮ, ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਔਰ ਖਾਸ ਤੌਰ ਤੇ ਜਿਹੜੀ ਵੀ ਸਰਕਾਰ ਬਣੀ ਹੈ, ਕਿਉਂਕਿ ਇਹਦੇ ਵਿੱਚ ਸਰਕਾਰਾਂ ਦੀ ਕੋਈ ਗੱਲਬਾਤ ਨਹੀਂ ਹੈ। ਚਾਹੀਦਾ ਹੈ ਇਹ ਹੈ ਕਿ ਚਾਹੇ ਕੋਈ ਵੀ ਅ, ਪਾਰਟੀ ਦੀ ਸਰਕਾਰ ਹੋਵੇ, ਕੋਈ ਕੌਂਸਲਰ ਬਣਿਆ ਹੋਵੇ, ਉਹਦਾ ਫਰਜ਼ ਬਣਦਾ ਹੈ ਕਿ ਪੂਰੀਆਂ ਗਲੀਆਂ ਮੁਹੱਲੇ ਦੀਆਂ ਜੋ ਵੀ ਸਫਾਈ ਹੈ ਅ, ਉਹਨੂੰ ਸਾਫ਼ ਕਰਵਾਇਆ ਜਾਵੇ ਤਾਂ ਕਿ ਲੋਕਾਂ ਨੂੰ ਇਸ ਗੱਲ ਦੇ ਉੱਤੋਂ ਰਾਹਤ ਮਿਲ ਸਕੇ। ਇੰਨੀ ਪਰੇਸ਼ਾਨੀ ਹੋਈ ਹੋ ਹੈ ਕਿ ਕੋਈ ਵੀ ਗਲੀ ਦੇ ਵਿੱਚੋਂ ਮੇਰਾ ਖਿਆਲ ਹੈ ਕਿ ਪੈਦਲ ਵੀ ਨਹੀਂ ਲੰਘ ਸਕਦਾ ਜਿਸ ਤਰ੍ਹਾਂ, ਕਿਉਂਕਿ ਉਸ ਸਾਈਡ ਤੋਂ ਵੀ ਪਾਣੀ ਇੰਨਾ ਖੜਾ ਹੈ, ਦੂਸਰੀ ਸਾਈਡ ਤੋਂ ਵੀ ਖੜਾ ਹੈ। ਆਪਸ ਦੇ ਵਿੱਚ ਹੋਰ ਵੀ ਗਲੀਆਂ ਦੇ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਹਾਲਾਤ ਕਿਸ ਤਰ੍ਹਾਂ ਹਨ। ਛਿਹੱਤਰ ਨੰਬਰ ਵਾਰਡ। ਹਾਂਜੀ, ਬਿਲਕੁਲ ਜੀ, ਰੋਜ਼ ਕੰਪਲੇਂਟ ਹੁੰਦੀ ਹੈ। ਔਰ ਅ, ਮੈਂ ਇੱਥੇ ਇਹ ਵੀ ਗੱਲ ਦੱਸਣੀ ਚਾਹਾਂਗਾ ਕਿ ਜਿਹੜੇ ਅ, ਮੁਹੱਲੇ ਦੇ ਵਾਸਤੇ ਇਹਨਾਂ ਨੇ ਵਾਰਡ ਨੰਬਰ ਛਿਹੱਤਰ ਦੇ ਜੋ WhatsApp ਦੇ ਉੱਤੇ ਗਰੁੱਪ ਬਣਾਏ ਹੋਏ ਹਨ, ਉਸ ਦੇ ਵਿੱਚ ਵੀ ਰਾਤ ਨੂੰ ਸਿਰਫ ਜਿਨ੍ਹਾਂ ਨੂੰ ਟਿਕਟ ਨਹੀਂ ਮਿਲੀ ਉਹ ਜਾਂ ਜਿਹੜੇ ਕੌਂਸਲਰ ਬਣ ਗਏ ਆ, ਸਿਰਫ ਉਹੀ ਰਾਤ ਨੂੰ ਰੋਜ਼ ਆਪਸ ਦੇ ਵਿੱਚ ਬਹਿਸਦੇ ਹਨ। ਹੋਰ ਅ, ਮੁਹੱਲੇ ਦੇ ਵਿੱਚ ਕੋਈ ਕੰਮ ਨਹੀਂ ਹੋ ਰਿਹਾ।
ਇੱਥੇ ਮੁਹੱਲੇ ਦੇ ਵਿੱਚ ਆ ਕੇ ਵੀ ਆਪਸ ਵਿੱਚ ਉਹ ਬਹਿਸ ਕੇ ਗਏ ਨੇ, ਕਿਸੇ ਨੇ ਕੰਮ ਕਿਸੇ ਨੇ ਨਹੀਂ ਕੀਤਾ। ਇੱਥੇ ਆਪਣੇ ਜਿਹੜੇ ਇਸ ਟਾਈਮ ਇੱਥੇ ਕੌਂਸਲਰ ਬਣੇ ਨੇ ਰਜੇਸ਼ ਠਾਕੁਰ ਮੌਂਟੀ ਜੀ ਤੇ ਬੀਜੇਪੀ ਤੋਂ ਜਿਹੜੇ ਇਸ ਟਾਈਮ ਹਾਰੇ ਨੇ ਵਿੱਕੀ ਜੀ, ਇਹ ਆਪਸ ਵਿੱਚ ਇੱਥੇ ਸਗੋਂ ਆ ਕੇ ਬਾਰਗਨਿੰਗ ਕਰਕੇ ਗਏ ਆ, ਪਰ ਹੱਲ ਕਿਸੇ ਕੋਲ ਦੋਹਾਂ ਕੋਲ ਵੀ ਨਹੀਂ ਹੋਇਆ। ਤੇ ਇਹ ਮੈਂ ਕਹਿਣਾ ਚਾਹੁੰਦਾ ਹਾਂ ਵੀ ਜਦੋਂ ਪਹਿਲਾਂ ਸਰਕਾਰ ਸੀਗੀ ਜਾਂ ਸਾਡਾ ਜਿਹੜੇ ਪਹਿਲਾਂ ਕੌਂਸਲਰ ਸੀ, ਉਦੋਂ ਨਹੀਂ ਇਹ ਕਦੇ ਕੰਮ ਇੰਨਾ ਚਿਰ ਰੁਕਿਆ, ਇੰਨਾ ਗੰਦ ਕਦੇ ਵੀ ਨਹੀਂ ਪਿਆ। ਕਿ ਇਹ ਸਰਕਾਰ ਦੇ ਹੋਣ ਦੇ ਉੱਤੇ ਹੀ ਸਾਡੇ ਗਟਰਾਂ ਦੇ ਵਿੱਚ ਜ਼ਿਆਦਾ ਗੰਦ ਬਣਾ, ਕਦੀ ਕਿਸੇ ਦਾ ਨਾਮ ਲਾਉਂਦੇ ਉਹਨਾਂ ਕਰਕੇ ਗਟਰ ਬੰਦ ਆ, ਕਦੇ ਕਿਸੇ ਦਾ ਨਾਮ ਉਹਨਾਂ ਦੇ ਕਾਰੋਬਾਰ ਕਰਕੇ ਗਟਰ ਬੰਦ ਹੋ ਰਹੇ ਆ।